ਕਾਰ ਬਾਜ਼ਾਰ ਦੇ ਵਿੱਚ ਪਿਸਤੌਲ ਦੀ ਨੋਕ ਤੇ ਲੁੱਟ ਦੀ ਵਾਰਦਾਤ ਸਾਹਮਣੇ ਆਈ ਹੈ। ਤਾਂ ਬਠਿੰਡਾ ਦੀਆਂ ਤਸਵੀਰਾਂ, ਜਿੱਥੇ ਸ਼ਹਿਰ ਦੇ ਫਰੀਦ ਕਾਰ ਬਾਜ਼ਾਰ 'ਚ ਉਸ ਵੇਲੇ ਸਨਸਨੀ ਫੈਲੀ ਹੈ ਜਦ ਇੱਕ ਮੁੰਡਾ ਟੈਸਟ ਡਰਾਈਵ ਦੇ ਬਹਾਨੇ ਗੱਡੀ ਲੈ ਕੇ ਹੀ ਰਫੂ ਚੱਕਰ ਹੋ ਗਿਆ। ਤਾਂ ਕਾਰ ਬਾਜ਼ਾਰ ਦੇ ਮਾਲਕ ਦਾ ਕਹਿਣਾ ਹੈ ਕਿ ਇੱਕ ਵਿਅਕਤੀ ਪੈਟਰੋਲ ਸਵਿਫਟ ਗੱਡੀ ਤੇ ਆਉਂਦਾ ਹੈ, ਦੋ ਹਜ਼ਾਰ ਸੋਲਾਂ ਮਾਡਲ ਦੀ ਸਵਿਫਟ ਕਾਰ ਨੂੰ ਟੈਸਟ ਡਰਾਈਵ ਦੇ ਲਈ ਲੈ ਕੇ ਜਾਂਦਾ ਹੈ ਤੇ ਇਸੇ ਦਰਮਿਆਨ ਕਾਰ ਮਾਲਕ ਦਾ ਆਦਮੀ ਦੇ ਨਾਲ ਇਸੇ ਦਰਮਿਆਨ ਕਾਰ ਮਾਲਕ ਦਾ ਆਦਮੀ ਵੀ ਗੱਡੀ ਦੇ ਵਿੱਚ ਬੈਠਾ ਹੋਇਆ ਸੀ, ਪਰ ਰਸਤੇ ਦੇ ਵਿੱਚ ਦੋਸ਼ੀ ਦੇ ਵੱਲੋਂ ਅਚਾਨਕ ਪਿਸਤੌਲ ਕੱਢ ਲਈ ਜਾਂਦੀ ਹੈ, ਉਸ ਨੂੰ ਧਮਕਾਇਆ ਜਾਂਦਾ ਹੈ ਤੇ ਉਸ ਬੰਦੇ ਤੋਂ ਗੱਡੀ ਖੋਹ ਕੇ ਇਹ ਰਫੂ ਚੱਕਰ ਹੋ ਗਿਆ। ਤਾਂ ਫਿਲਹਾਲ ਪੁਲਿਸ ਹਰਕਤ ਦੇ ਵਿੱਚ ਆਈ ਹੈ, ਇਲਾਕਾ ਜਿਸ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਨਾਕਾਬੰਦੀ ਕਰ ਦਿੱਤੀ ਹੈ। ਪੁਲਿਸ ਦਾ ਇਹ ਕਹਿਣਾ ਹੈ ਕਿ ਦੋਸ਼ੀਆਂ ਦੀ ਭਾਲ ਜਾਰੀ ਹੈ ਤੇ ਜਲਦ ਇਹ ਦੋਸ਼ੀ ਕਾਬੂ ਕਰ ਲਿਆ ਜਾਵੇਗਾ।
ਆਪਣਾ
ਰਾਜਪਾਲ ਸਿੰਘ ਨਾਮ ਹੈ ਜੀ ਮੇਰਾ, ਬਾਬਾ ਫਰੀਦ ਕਾਰ ਬਾਜ਼ਾਰ ਦੇ ਓਨਰ ਹੈ ਜੀ ਮੈਂ। ਆਪਣੇ ਕੱਲ ਇੱਥੇ ਕੀ ਹੋਇਆ ਜੀ, ਇੱਕ ਲੁੱਟ ਖੋਹ ਵਾਲਾ ਬੰਦਾ ਆਇਆ, ਉਹਨੇ ਆਪਣੀ ਗੱਡੀ ਇੱਥੇ ਰੋਕੀ, ਸਵਿਫਟ ਦੋ ਹਜ਼ਾਰ ਅੱਠ ਮਾਡਲ। ਉਸ ਤੋਂ ਬਾਅਦ ਆਪਣੇ ਅੰਦਰ ਐਂਟਰੀ ਕੀਤੀ ਜੀ ਉਸਨੇ। ਐਂਟਰੀ ਕਰਕੇ ਜਿਹੜੀ ਲਾਸਟ ਤੇ ਆਪਣੀ ਕਾਰ ਖੜੀ ਸੀਗੀ, ਦੋ ਹਜ਼ਾਰ ਸੋਲਾਂ ਮਾਡਲ, ਯੂਪੀ ਨੰਬਰ ਹੈ, ਯੂਪੀ ਸੋਲਾਂ ਬੀ ਡੀ ਸੱਠ ਤਿਰਾਸੀ ਕਾਰ ਦਾ ਨੰਬਰ ਸੀਗਾ ਜੀ। ਉਸਨੇ ਬਾਹਰ ਕਢਾਈ, ਇੱਥੇ ਕਢਾਉਣ ਤੋਂ ਬਾਅਦ ਆਪਣਾ ਮੁਲਾਜ਼ਮ ਨੂੰ ਨਾਲ ਬਿਠਾ ਕੇ ਤਾਂ ਉਹ ਟਰਾਈ ਲੈਣ ਚਲੇ ਗਏ ਜੀ। ਟਰਾਈ ਤੋਂ ਬਾਅਦ ਸਾਨੂੰ ਵੀਹ ਮਿੰਟਾਂ ਬਾਅਦ ਫੋਨ ਆਇਆ ਮੁਲਾਜ਼ਮ ਦਾ ਵੀ ਉਹ ਗੱਡੀ ਆਪਣੇ ਤੋਂ ਖੋਹ ਕੇ ਲੈ ਗਿਆ ਜੀ।
ਅੱਛਾ।
ਅਸੀਂ ਉੱਥੇ ਪਹੁੰਚੇ ਤਾਂ ਉਹਨੇ ਦੱਸਿਆ ਸਾਨੂੰ, ਕਹਿੰਦਾ ਵੀ ਰਸਤੇ 'ਚ ਮੇਰੇ ਕੰਨ ਤੇ ਪਿਸਟਲ ਲਾ ਲਿਆ ਸੀ ਉਹਨਾਂ ਨੇ। ਉਹ ਕਹਿੰਦਾ ਜੇ ਤੁਸੀਂ ਰੌਲਾ ਪਾਇਆ ਤਾਂ ਮੈਂ ਗੋਲੀ ਮਾਰ ਦੂੰ, ਨਹੀਂ ਚੁੱਪ ਕਰਕੇ ਗੱਡੀ 'ਚ ਬੈਠੇ ਰਹੋ। ਇਹ ਸੀਨ ਹੋਇਆ ਜੀ ਕੱਲ ਆਪਣੇ ਨਾਲ ਜੀ। ਉਸ ਤੋਂ ਬਾਅਦ ਹਜੇ ਤੱਕ ਜੀ ਆਪਾਂ ਅਹ, ਪੁਲਿਸ ਪ੍ਰਸ਼ਾਸਨ ਕੋਲੇ ਵੀ ਗਏ ਸੀਗੇ ਜੀ, ਉਹਨਾਂ ਨੇ ਬਣਦੀ ਕਾਰਵਾਈ ਉਹ ਕਰ ਰਹੇ ਆ ਜੀ ਹਜੇ, ਪਰ ਸਾਡੇ ਕੋਲੇ ਕੋਈ ਐ ਨਹੀਂ ਕੋਈ ਇਹ ਜਾਂ ਕੋਈ ਵੀ ਠੋਸ ਸਬੂਤ ਨਹੀਂ ਲੱਭਿਆ ਸਾਨੂੰ ਸਾਡੀ ਗੱਡੀ ਦਾ ਜੀ, ਕਿੱਥੇ ਆ ਕਿੱਥੇ ਨਹੀਂ। ਜਿਹੜੀ ਕਾਰ ਉਹ ਠੱਲ ਕੇ ਗਏ ਸੀ, ਉਹਦੀ ਕਾਰਵਾਈ ਵੀ ਜਿਹੜੀ ਬਣਦੀ ਸੀਗੀ, ਅਸੀਂ ਆਪ ਭੱਜ ਨੱਠ ਕੇ ਉਹਦੇ ਨੰਬਰ ਪਲੇਟ ਤੋਂ ਕੁਝ ਵੀ ਸੀਗਾ, ਨੰਬਰ ਪਲੇਟ ਹੈ ਨਹੀਂ ਸੀਗੇ ਜੀ, ਚਾਸੀ ਨੰਬਰ ਤੋਂ ਜਿੰਨਾ ਵੀ ਬਣਦੀ ਸੀ ਕਾਰਵਾਈ ਉਹ ਕਢਾ ਕੇ ਅਸੀਂ ਆਪ ਥਾਣੇ 'ਚ ਦੇ ਕੇ ਆਏ ਹਾਂ।
ਪੈਟਰੋਲ ਛੱਡ ਕੇ ਗਏ?
ਪੈਟਰੋਲ
ਪੈਟਰੋਲ ਵੀ ਛੱਡ ਕੇ?
ਹਾਂਜੀ, ਪੈਟਰੋਲ ਦੀ ਜੀ, ਦੋ ਹਜ਼ਾਰ ਅੱਠ ਮਾਡਲ V X I।
ਤੇ ਆਪਣੀ?
ਆਪਣੀ ਡੀਜ਼ਲ ਦੀ ਕਾਰ ਸੀਗੀ, ਦੋ ਹਜ਼ਾਰ ਸੋਲਾਂ ਮਾਡਲ।
ਕੀ ਮ- ਮੰਗ ਕਰਦੇ?
ਮੰਗ ਅਸੀਂ ਇਹ ਕਰਦੇ ਹਾਂ ਜੀ, ਬਸ ਸਾਡਾ ਨਵਾਂ ਕੰਮ ਸੀ, ਕਾਰੋਬਾਰ ਦੇਖੋ ਜੀ ਕਿਵੇਂ ਮੰਦਾ ਚੱਲਦਾ ਜੀ ਅੱਜ ਕੱਲ੍ਹ, ਵੀ ਸਾਨੂੰ ਸਾਡੀ ਕਾਰ, ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਜੀ, ਸਾਡੀ ਸਾਡੀ ਕਾਰ ਸਾਡੇ ਕਾਊਂਟਰ ਤੇ ਵਾਪਸ ਲਿਆ ਕੇ ਦਿੱਤੀ ਜਾਵੇ ਜੀ।